ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ। ਉਹਨਾਂ ਦੇ ਜਨਮ ਦਿਹਾੜੇ ਤੇ ਆਪ ਸਭਨਾਂ ਨੂੰ ਕੋਟਨ ਕੋਟ ਮੁਬਾਰਕਾਂ। ਗੁਰੂ ਪਿਆਰਿਓ, ਜੇਕਰ ਗੱਲ ਕਰਨੀ ਹੋਵੇ ਕੁਝ ਸ਼ਬਦਾਂ ਦੀ, ਉਹ ਸ਼ਬਦ ਜਿਹੜੇ ਕਿ ਪੰਥ ਦੇ ਵਿੱਚ ਪ੍ਰਮਾਣਿਤ ਨੇ, ਜਿਹੜੇ ਕਿ ਇਸ ਸੰਸਾਰ ਦੇ ਵਿੱਚ ਜਦੋਂ ਕੋਈ ਸੁਣਦਾ ਹੈ ਤਾਂ ਅਸ਼ ਅਸ਼ ਕਰ ਉੱਠਦਾ ਹੈ। ਸੂਰਬੀਰਤਾ, ਦਲੇਰੀ, ਅਣਖ, ਗੁਰੂ ਤੋਂ ਆਪਾ ਵਾਰਨਾ, ਅਧਿਆਤਮਿਕਤਾ, ਇਹਨਾਂ ਸ਼ਹੀਦੀ, ਸ਼ਹਾਦਤ, ਇਹਨਾਂ ਸ਼ਬਦਾਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਸ਼ਖਸੀਅਤ, ਇੱਕ ਪਰਸਨੈਲਿਟੀ ਦੇ ਵਿੱਚ ਇਹ ਸਾਰੇ ਸ਼ਬਦ ਸਮਾਏ ਹੋਏ ਨੇ ਤੇ ਉਹਨਾਂ ਦਾ ਨਾਮ ਹੈ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਨੂੰ ਸਿੱਖ ਪੰਥ ਦੇ ਵਿੱਚ ਇੰਨੀ ਮਕਬੂਲੀਅਤ ਮਿਲੀ, ਇੰਨਾ ਪਿਆਰ ਮਿਲਿਆ ਕਿ ਰਹਿੰਦੀ ਦੁਨੀਆ ਤੱਕ ਇਹ ਲੋਕਾਈ ਯਾਦ ਰੱਖੇਗੀ ਕਿ ਜੇਕਰ ਗੁਰੂ ਦਾ ਸਿੱਖ ਹੋਵੇ ਤਾਂ ਬਾਬਾ ਦੀਪ ਸਿੰਘ ਵਰਗਾ ਹੋਵੇ। ਸਿੱਖੀ ਨੂੰ ਜੇਕਰ ਕਿਸੇ ਨੇ ਪਿਆਰ ਕਰਨਾ ਹੈ ਤਾਂ ਬਾਬਾ ਦੀਪ ਸਿੰਘ ਵਾਂਗ ਪਿਆਰ ਕਰੀਏ। ਗੁਰੂ ਤੋਂ ਆਪਣਾ ਆਪ ਵਾਰਨਾ ਹੈ ਤਾਂ ਬਾਬਾ ਦੀਪ ਸਿੰਘ ਤੋਂ ਸਿੱਖੀਏ। ਜਿੱਥੇ ਬਾਬਾ ਦੀਪ ਸਿੰਘ ਦੇ ਵਿੱਚ ਅਨੇਕਾਂ ਗੁਣ ਸਨ, ਗੁਰੂ ਦੀ ਬਖਸ਼ਿਸ਼ ਕਿਰਪਾ ਉਹਨਾਂ ਦੇ ਉੱਪਰ ਸਨ। ਬਾਬਾ ਜੀ ਇਕੱਲੇ ਸ਼ਹੀਦੀ ਹੀ ਪ੍ਰਾਪਤ ਨਹੀਂ ਕਰਕੇ ਜੰਗੇ ਮੈਦਾਨ ਦੇ ਵਿੱਚ ਗਏ, ਕੇਵਲ ਸ਼ਾਸਤਰਾਂ ਦੇ ਧਨੀ ਨਹੀਂ ਸਨ, ਉਹਨਾਂ ਨੂੰ ਬਹੁਤ ਸਾਰੀਆਂ ਭਾਸ਼ਾਵਾਂ ਵੀ ਆਉਂਦੀ ਸਨ, ਲਿਖਾਰੀ ਸਨ, ਉੱਚ ਕੋਟੀ ਦੇ ਲਿਖਾਰੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬੀੜ ਜਾਂ ਸਰੂਪ ਅਸੀਂ ਜਿਨ੍ਹਾਂ ਨੂੰ ਕਹਿੰਦੇ ਆ, ਉਹ ਲਿਖਣ ਦੀ ਸੇਵਾ ਮਿਲੀ। ਇਹ ਦੇਖੋ, ਪੰਥ ਦੇ ਵਿੱਚ ਉਹਨਾਂ ਦੇ ਹਿੱਸੇ ਆਈ, ਇਹ ਕੋਈ ਆਮ ਗੱਲ ਨਹੀਂ ਸੀ। ਗੁਰੂ ਦੇ ਬੜੇ ਪਿਆਰੇ, ਗੁਰੂ ਦੇ ਬੜੇ ਹੀ ਨਜ਼ਦੀਕ ਜਿਹੜੇ ਸਿੰਘ ਰਹੇ ਨੇ ਬਾਬਾ ਦੀਪ ਸਿੰਘ। ਬਾਬਾ ਦੀਪ ਸਿੰਘ ਦੇ ਜੀਵਨ ਦੇ ਉੱਪਰ ਅੱਜ ਉਹਨਾਂ ਦੇ ਜਨਮ ਦਿਹਾੜੇ ਦੇ ਉੱਪਰ ਅਸੀਂ ਗੁਰਮਤਿ ਵਿਚਾਰ ਕਰਾਂਗੇ। ਉਹਨਾਂ ਦੇ ਜੀਵਨ ਨੂੰ ਸਮਝੀਏ, ਉਹਨਾਂ ਦੇ ਜੀਵਨ ਦੇ ਇਤਿਹਾਸ ਨੂੰ ਦੁਹਰਾਈਏ, ਪੜ੍ਹੀਏ, ਸੁਣੀਏ ਤੇ ਸੁਣਾਈਏ, ਤਾਂ ਜੋ ਅਸੀਂ ਵੀ ਉਸ ਕਿਰਪਾ ਦੇ ਕਾਬਿਲ ਹੋ ਜਾਈਏ ਜਿਹੜੀ ਕਿਰਪਾ ਬਾਬਾ ਦੀਪ ਸਿੰਘ ਜੀ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤੀ ਸੀ। ਆਓ ਗੁਰੂ ਪਿਆਰਿਓ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਅੱਜ ਆਪਾਂ ਨੇ ਇਤਿਹਾਸ ਤੇ ਬਾਬਾ ਦੀਪ ਸਿੰਘ ਜੀ ਦੇ ਜੀਵਨ ਦੀ ਜਿਹੜੀ ਗਾਥਾ ਉਹ ਸਾਂਝੀ ਕਰਨੀ ਹੈ। ਤੇ ਅੱਜ ਸਾਡੇ ਸੱਦੇ ਦੇ ਉੱਪਰ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਜੀ ਸਾਡੇ ਨਾਲ ਮੌਜੂਦ ਨੇ। ਸਵਾਗਤ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਆਪ ਜੀ ਨੂੰ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਕੋਟਨ ਕੋਟ ਮੁਬਾਰਕਾਂ ਜੀ। ਅਸੀਂ ਚਾਹੁੰਦੇ ਹਾਂ ਸਾਡੇ ਦਰਸ਼ਕਾਂ ਨੂੰ ਆਪ ਜੀ ਮੁਬਾਰਕਾਂ ਦਿਓ ਤੇ ਸ਼ੁਰੂਆਤ ਕਰਦੇ ਹਾਂ ਬਾਬਾ ਜੀ ਦੇ ਜੀਵਨ ਤੋਂ, ਕਿਉਂਕਿ ਬਾਬਾ ਜੀ ਦਾ ਜੀਵਨ ਜਦੋਂ ਅਸੀਂ ਪੜ੍ਹਦੇ ਹਾਂ ਸਿੰਘ ਸਾਹਿਬ, ਤਾਂ ਅਸੀਂ ਵੇਖਦੇ ਹਾਂ ਕਿ ਉਹ ਉਮਰ ਜਿਹੜੀ ਇੱਕ ਖੇਡਣ ਦੀ ਹੈ, ਅੱਜ ਦੀ ਉਮਰ 'ਚ ਬੱਚੇ ਖੇਡਦੇ ਨੇ, ਸਿਰਫ ਖੇਡਣ ਦੇ ਵਿੱਚ ਹੀ ਦਿਲਚਸਪੀ, ਉਹ ਉਮਰ ਦੇ ਵਿੱਚ ਗੁਰੂ ਦੇ ਦਰ ਦੇ ਉੱਪਰ ਆ ਜਾਣਾ, ਗੁਰੂ ਦਾ ਬਣ ਜਾਣਾ। ਜਿਵੇਂ ਭਾਈ ਜੋਗਾ ਜੀ ਦੀ ਅਸੀਂ ਸਾਖੀ ਪੜ੍ਹਦੇ ਹਾਂ, ਕਿੰਨੇ ਹੀ ਨੌਜਵਾਨ ਜਿਹੜੀ ਖੇਡਣ ਦੀ, ਹੱਸਣ ਦੀ ਉਮਰ ਹੈ, ਮਨ ਪਰਚਾਵੇ ਦੀ ਉਮਰ ਹੈ, ਆਪਣਾ ਆਪ ਗੁਰੂ ਦੇ ਉੱਪਰ ਵਾਰ ਦੇਣਾ, ਗੁਰੂ ਦੇ ਦਰਸ਼ਨ ਦਿਦਾਰੇ ਹੀ ਕਰਕੇ। ਤੇ ਅਜਿਹਾ ਹੀ ਬਾਬਾ ਦੀਪ ਸਿੰਘ ਦੇ ਨਾਲ ਵੀ ਅਸੀਂ ਇਤਿਹਾਸ 'ਚ ਪੜ੍ਹਦੇ ਹਾਂ, ਸੁਣਦੇ ਹਾਂ। ਸੋ ਆਪ ਜੀ ਇਤਿਹਾਸ ਦੇ ਨਜ਼ਦੀਕ ਹੋ, ਆਪ ਜੀ ਗੁਰੂ ਮਹਾਰਾਜ ਜੀ ਦੇ ਵਜ਼ੀਰ ਹੋ, ਕਥਾਵਾਚਕ ਹੋ। ਆਪ ਜੀ ਬੜੇ ਪਿਆਰ ਦੇ ਨਾਲ ਸ਼ੁਰੂਆਤ ਜਿਹੜੀ ਜੀਵਨ ਦੀ ਹੁੰਦੀ ਹੈ, ਮਾਤਾ ਪਿਤਾ ਦਾ ਜੀਵਨ ਤੇ ਅੱਗੇ ਬਾਬਾ ਦੀਪ ਸਿੰਘ ਦਾ ਜੀਵਨ, ਉੱਥੋਂ ਆਪਾਂ ਸ਼ੁਰੂਆਤ ਕਰਦੇ ਹਾਂ ਤੇ ਅੱਗੇ ਜਿਹੜੇ ਬਹੁਤ ਸਾਰੇ ਗੁਣ ਨੇ ਉਹਨਾਂ ਦੇ ਉੱਪਰ ਵੀ ਆਪਾਂ ਤੁਹਾਡੇ ਕੋਲੋਂ ਵਿਆਖਿਆ ਸਰਵਣ ਕਰਾਂਗੇ ਜੀ।
ਬਿਲਕੁਲ ਵੀਰ ਜੀ, ਮੈਂ ਬਹੁਤ ਆਪ ਜੀ ਦਾ ਧੰਨਵਾਦ ਕਰਦਾ ਹਾਂ। ਸੰਗਤਾਂ ਦੇ ਰੂਬਰੂ ਹੋਣ ਦਾ ਇਹ ਸੁਭਾਗ ਸਮਾਂ ਤੁਸੀਂ ਦਾਸ ਨੂੰ ਬਖਸ਼ਿਆ ਏ। ਅੱਜ ਬਾਬਾ ਦੀਪ ਸਿੰਘ ਜੀ ਬਾਰੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਜੀਵਨ ਦੀ ਜੋ ਮਹਾਨਤਾ, ਰੂਹਾਨੀਅਤ, ਜੋ ਉਹਨਾਂ ਤੋਂ ਸੁਨੇਹਾ ਸਾਨੂੰ ਆਪਣੇ ਜੀਵਨ ਵਿੱਚ ਧਾਰਨ ਕਰਨ ਦੇ ਲਈ ਮਿਲਦਾ ਏ, ਜੋ ਉਹਨਾਂ ਦੇ ਹਿਰਦੇ ਦੇ ਵਿੱਚ ਗੁਰੂ ਦੇ ਪ੍ਰਤੀ ਪ੍ਰੇਮ ਹੈ, ਉਹ ਪ੍ਰੇਮ ਅਸੀਂ ਕਿਵੇਂ ਆਪਣੇ ਜੀਵਨ ਵਿੱਚ ਪੈਦਾ ਕਰ ਸਕਦੇ ਹਾਂ, ਧਾਰਨ ਕਰ ਸਕਦੇ ਹਾਂ, ਇਹ ਸਾਰਾ ਕੁਝ ਆਪਾਂ ਅੱਜ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਸਿੱਖ ਇਤਿਹਾਸ ਵਿੱਚ ਜਦੋਂ ਸ਼ਹੀਦਾਂ ਦਾ ਜ਼ਿਕਰ ਆਉਂਦਾ ਏ ਤਾਂ ਬਹੁਤ ਲੰਬੀ ਲੜੀ ਹੈ, ਜਿਨ੍ਹਾਂ ਦੇ ਨਾਵਾਂ ਨੂੰ ਬਿਆਨ ਕਰਨਾ ਵੀ ਬੜਾ ਔਖਾ ਏ। ਇਉਂ ਸਮਝ ਲਈਏ ਕਿ ਸਿੱਖ ਇਤਿਹਾਸ ਦਾ ਇੱਕ ਇੱਕ ਅੱਖਰ, ਇੱਕ ਇੱਕ ਪੰਨਾ ਜਿਹੜਾ ਏ, ਉਹ ਸਿੰਘਾਂ ਦੇ, ਸ਼ਹੀਦਾਂ ਦੇ ਖੂਨ ਦੇ ਨਾਲ ਲਿਖਿਆ ਹੋਇਆ ਏ, ਉਕਰਿਆ ਹੋਇਆ ਏ। ਉਹਨਾਂ ਹੀ ਸ਼ਹੀਦਾਂ ਦੀ ਕਤਾਰ ਦੇ ਵਿੱਚੋਂ ਹੀ ਬਾਬਾ ਦੀਪ ਸਿੰਘ ਜੀ ਇੱਕ ਐਸੇ ਮਹਾਨ ਗੁਰਸਿੱਖ ਹੋਏ ਨੇ, ਮਹਾਨ ਯੋਧੇ ਸੂਰਬੀਰ ਹੋਏ ਨੇ, ਇੱਕ ਐਸੇ ਗੁਰਸਿੱਖ ਹੋਏ ਨੇ ਜਿਨ੍ਹਾਂ ਦਾ ਨਾਮ ਸੁਣਦਿਆਂ ਸਾਰ ਹੀ ਆਪ ਮੁਹਾਰੇ ਹੀ ਸਾਡੇ ਮਨ ਵਿੱਚ ਜਾਂ ਸਾਡੇ ਅੰਤਸ਼ਕਰਨ ਵਿੱਚ ਗੁਰਬਾਣੀ ਦੇ ਬੋਲ ਯਾਦ ਆ ਜਾਂਦੇ ਨੇ, ਜਿਹੜੇ ਬੋਲ ਭਗਤ ਕਬੀਰ ਜੀ ਨੇ ਆਪਣੀ ਬਾਣੀ ਦੇ ਵਿੱਚ ਉਚਾਰਨ ਕੀਤੇ ਨੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ।
ਪਹਿਚਾਨੀ ਹੈ,
ਬਾਬਾ ਦੀਪ ਸਿੰਘ ਜੀ ਦਾ ਨਾਮ ਸੁਣਦਿਆਂ ਹੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਾਵਨ ਸ਼ਲੋਕ, ਜੋ ਵਾਰਾਂ ਤੇ ਵਧੀਕ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ ਉਹ ਸ਼ਲੋਕ ਸਾਡੇ ਮਨ ਵਿੱਚ ਆ ਜਾਂਦਾ ਏ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ।
ਜੀ,
ਜਦੋਂ ਬਾਬਾ ਦੀਪ ਸਿੰਘ ਜੀ ਦਾ ਨਾਮ ਅਸੀਂ ਆਪਣੇ ਮੁਖ ਤੋਂ ਉਚਾਰਦੇ ਹਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਹੋਰ ਸ਼ਲੋਕ ਸਾਡੇ ਮਨ ਵਿੱਚ ਆ ਜਾਂਦਾ ਹੈ, ਧੰਨ ਲੇਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਪੂਰਨ ਸ਼ਲੋਕ, ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲੇਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਬਹੁਤ ਉਸ ਸਮੇਂ ਦੇ ਉੱਘੇ ਵਿਦਵਾਨ, ਮਹਾਨ ਗੁਰਸਿੱਖ, ਮਹਾਨ ਯੋਧੇ ਸੂਰਬੀਰ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਉਸ ਸਮੇਂ, ਅੱਜ ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪਹੂਵਿੰਡ ਨਾਂ ਦਾ ਇੱਕ ਪਿੰਡ ਪੈ ਜਾਂਦਾ ਹੈ, ਭਿੱਖੀਵਿੰਡ ਤੋਂ ਥੋੜੀ ਦੂਰੀ ਦੇ ਉੱਤੇ ਹੈ। ਉਹ ਪਹੂਵਿੰਡ ਇੱਕ ਛੋਟਾ ਜਿਹਾ ਨਗਰ ਇਲਾਕਾ, ਜਿਸ ਇਲਾਕੇ ਦੇ ਵਿੱਚ ਪਿੰਡ ਵਿੱਚ ਇੱਕ ਭਾਈ ਭਗਤਾ ਜੀ ਅਤੇ ਬੀਬੀ ਜਿਊਣੀ ਜੀ, ਇਹ ਇੱਕ ਪਰਿਵਾਰ, ਸਧਾਰਨ ਜਿਹਾ ਪਰਿਵਾਰ, ਖੇਤੀ ਕਰਨ ਵਾਲਾ ਪਰਿਵਾਰ ਜਿਹੜਾ ਉਸ ਇਲਾਕੇ ਵਿੱਚ ਨਿਵਾਸ ਕਰਦਾ ਹੈ। ਘਰ ਦੇ ਵਿੱਚ ਗੁਰਸਿੱਖੀ ਵਾਲਾ ਮਾਹੌਲ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਬੀਜਿਆ ਹੋਇਆ ਬੀਜ, ਉਸ ਤੋਂ ਬਾਅਦ ਅਗਲੇਰੇ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਦੀਆਂ ਬਖਸ਼ਿਸ਼ਾਂ ਇਸ ਸਾਰੇ ਇਲਾਕੇ ਉੱਪਰ ਬਿਲਕੁਲ ਘਰ ਘਰ ਦੇ ਵਿੱਚ ਵਰਤ ਰਹੀਆਂ ਨੇ। ਅਤੇ ਭਾਈ ਭਗਤਾ ਜੀ, ਬੀਬੀ ਜਿਊਣੀ ਜੀ ਗੁਰੂ ਪ੍ਰੇਮ ਵਿੱਚ ਪਹਿਲਾਂ ਤੋਂ ਜੁੜੇ ਹੋਏ ਨੇ। ਪਰਿਵਾਰਕ ਪਿਛੋਕੜ ਜਿਹੜਾ ਏ ਗੁਰੂ ਘਰ ਦੇ ਨਾਲ, ਗੁਰੂ ਦੀ ਸੇਵਾ ਦੇ ਨਾਲ ਇਹਨਾਂ ਦਾ ਜੁੜਿਆ ਹੋਇਆ ਏ। ਇਸ ਘਰ ਦੇ ਵਿੱਚ ਹੀ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਜਨਮ ਹੁੰਦਾ ਹੈ 1682 ਈਸਵੀ ਦੇ ਵਿੱਚ ਘਰਦਿਆਂ ਨੇ ਨਾਮ ਰੱਖਿਆ ਦੀਪਾ।
ਜੀ।
ਹੁਣ ਦੀਪਾ ਸ਼ਬਦ ਇਹ ਬਹੁਤ ਗਹਿਰਾ ਸ਼ਬਦ ਹੈ। ਦੀਪ ਰੌਸ਼ਨੀ ਦਾ ਪ੍ਰਤੀਕ ਹੁੰਦਾ ਹੈ, ਪਰ ਇੱਕ ਦੀਪ ਜਿਹੜਾ ਜਦੋਂ ਰੌਸ਼ਨੀ ਕਰਦਾ ਹੈ ਤਾਂ ਪਹਿਲਾਂ ਉਹਨੂੰ ਆਪਣੇ ਆਪ ਨੂੰ ਬਾਲਣਾ ਪੈਂਦਾ ਹੈ। ਦੀਵਾ ਬਲਦਾ ਹੈ, ਆਪਣੇ ਆਪ ਨੂੰ ਸਾੜਦਾ ਹੈ, ਫਿਰ ਰੌਸ਼ਨੀ ਕਰਦਾ ਹੈ। ਅਤੇ ਸੱਚਮੁੱਚ ਗੁਰੂ ਦੀ ਸੇਵਾ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਆਪਣੇ ਆਪ ਨੂੰ, ਆਪਣੀ ਹਉਮੈ ਨੂੰ ਉਹਨਾਂ ਨੇ ਸਾੜ ਕੇ ਸੁਆਹ ਕਰ ਦਿੱਤਾ। ਅੰਦਰ ਦੀ ਮੈਂ ਨੂੰ, ਅੰਦਰ ਦੀ ਮੋਹ ਮਾਇਆ ਨੂੰ, ਅੰਦਰ ਦੀ ਤ੍ਰਿਸ਼ਨਾ ਨੂੰ ਸਾੜ ਕੇ ਸੁਆਹ ਕਰ ਦਿੱਤਾ। ਫਿਰ ਅੰਦਰ ਦਾ ਦੀਪਕ ਗੁਰੂ ਦੀ ਕਿਰਪਾ ਦਾ, ਸ਼ੁਭ ਗੁਣਾਂ ਦਾ, ਸੂਰਬੀਰਤਾ ਦਾ, ਇੱਕ ਗੁਰਸਿੱਖੀ ਦਾ ਦੀਪਕ ਉਹਨਾਂ ਦੇ ਅੰਦਰ ਜਲਿਆ। ਘਰਦਿਆਂ ਨੇ ਨਾਮ ਰੱਖਿਆ ਦੀਪਾ ਇਤਿਹਾਸਕਾਰ ਕਹਿੰਦੇ ਨੇ ਕਿ ਨਗਰ ਦੇ ਵਿੱਚੋਂ ਹੀ ਪਰਿਵਾਰ ਦੇ ਵਿੱਚੋਂ ਹੀ ਥੋੜਾ ਗੁਰਸਿੱਖੀ ਦੀ ਗੁੜਤੀ ਇਹਨਾਂ ਨੂੰ ਪਹਿਲਾਂ ਤੋਂ ਪ੍ਰਾਪਤ ਹੋਈ ਹੈ।
ਜੀ।
ਘਰਦਿਆਂ ਦੇ ਹੱਥਾਂ ਦੇ ਵਿੱਚ ਇਹ ਦੀਪਾ ਖੇਡਿਆ ਹੈ, ਆਪਣੇ ਮਾਂ-ਪਿਓ ਕੋਲੋਂ ਗੁਰੂ ਕੀਆਂ ਸਾਖੀਆਂ ਵੀ ਸੁਣੀਆਂ ਨੇ, ਗੁਰਬਾਣੀ ਦਾ ਪਹਿਲਾਂ ਵੀ ਪਾਠ ਆਪਣੇ ਕੰਨਾਂ ਦੇ ਨਾਲ ਸੁਣਿਆ ਹੈ। ਥੋੜੀ ਬਹੁਤ ਵਿੱਦਿਆ ਇਤਿਹਾਸਕਾਰਾਂ ਦੇ ਅਨੁਸਾਰ ਇਹਨਾਂ ਨੇ ਆਪਣੇ ਨਗਰ ਵਿੱਚੋਂ ਵੀ ਪ੍ਰਾਪਤ ਕੀਤੀ ਹੈ। ਉਸ ਸਮੇਂ ਨਗਰ ਦੇ ਵਿੱਚ ਜੋ ਇਹਨਾਂ ਦੇ ਨਗਰ ਵਿੱਚ ਪ੍ਰਚਾਰਕ ਸਾਹਿਬਾਨ ਜਾਂ ਉਸ ਸਮੇਂ ਦੇ ਗੁਰੂ ਘਰ ਦੇ ਪ੍ਰੇਮੀ ਗੁਰਸਿੱਖ ਰਹਿੰਦੇ ਨੇ, ਉਹਨਾਂ ਕੋਲੋਂ ਗੁਰਬਾਣੀ ਦੀ ਥੋੜੀ ਬਹੁਤ ਵਿੱਦਿਆ ਤੇ ਗਿਆਨ ਇਹਨਾਂ ਨੇ ਹਾਸਲ ਕੀਤਾ ਹੈ। ਪਰ ਸਮਾਂ ਆਉਂਦਾ ਹੈ 1699 ਈਸਵੀ ਦਾ, ਜਦੋਂ ਦਸ਼ਮੇਸ਼ ਪਿਤਾ ਜੀ ਇਹ ਮਹਾਨ ਕੌਤਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਰਤਾਉਂਦੇ ਨੇ, ਖਾਲਸੇ ਨੂੰ ਪ੍ਰਗਟ ਕਰਦੇ ਨੇ, ਪੰਜ ਪਿਆਰਿਆਂ ਦੀ ਸਾਜਨਾ ਹੁੰਦੀ ਹੈ ਅਤੇ ਉਸ ਸਮੇਂ ਸਾਰੀ ਜਾਤ ਕੁਲ ਧਰਮ ਦਾ ਨਾਸ਼ ਕਰਕੇ ਕੇਵਲ ਸਾਰਿਆਂ ਨੂੰ ਖਾਲਸੇ ਦਾ ਰੁਤਬਾ ਦੇ ਕੇ ਉਸ ਸਮੇਂ ਸਿੱਖਾਂ ਨੂੰ ਸਿੰਘ ਸ਼ਬਦ ਅਤੇ ਸਿੱਖਣੀਆਂ ਨੂੰ ਕੌਰ ਸ਼ਬਦ ਦੇ ਕੇ ਸਾਰਿਆਂ ਨੂੰ ਇੱਕ ਸੂਤਰ ਵਿੱਚ ਪਰੋ ਦਿੱਤਾ, ਖਾਲਸੇ ਬਣਾ ਦਿੱਤਾ। ਤਾਂ ਇਸ ਮਹਾਨ ਕੌਤਕ ਦੀਆਂ ਖਬਰਾਂ ਆਸ-ਪਾਸ ਦੇ ਸਾਰੇ ਇਲਾਕਿਆਂ ਵਿੱਚ ਫੈਲ ਗਈਆਂ ਨੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹਨਾਂ ਮਹਾਨ ਕੌਤਕ ਦਸ਼ਮੇਸ਼ ਪਿਤਾ ਜੀ ਨੇ ਵਰਤਾਇਆ ਹੈ।
ਜੀ।
ਇਹ ਖਬਰਾਂ ਹੁਣ ਪਹੂਵਿੰਡ ਪਿੰਡ ਦੇ ਵਿੱਚ ਵੀ ਪਹੁੰਚੀਆਂ ਨੇ। ਭਾਈ ਭਗਤਾ, ਬੀਬੀ ਜਿਉਣੀ ਜੀ, ਦੀਪਾ ਉਸ ਸਮੇਂ 18 ਸਾਲ ਦੇ ਹੋ ਚੁੱਕੇ ਨੇ, ਨੌਜਵਾਨ ਗੱਭਰੂ ਨੇ, ਤਕੜਾ ਸਰੀਰ ਹੈ, ਜੁੱਸਾ ਬਹੁਤ ਬਲਵਾਨ ਹੈ, ਖੇਤੀ ਦੀ ਕਿਰਤ ਕਰਦੇ ਨੇ, ਘਰ ਦੇ ਵਿੱਚ ਆਪਣੇ ਮਾਂ ਤੇ ਪਿਓ ਦੀ ਸਹਾਇਤਾ ਵੀ ਕਰਦੇ ਨੇ। ਇਸ ਪ੍ਰਕਾਰ ਤਕੜੇ ਜੁੱਸੇ ਦੇ ਹੋਣ ਕਰਕੇ ਅਤੇ ਚੰਗਾ ਰੋਹਬ ਦਾਬ ਇਹਨਾਂ ਦਾ ਪਿੰਡ ਦੇ ਨੌਜਵਾਨਾਂ ਦੇ ਵਿੱਚ ਵੀ ਹੈ। ਤੇ ਇਹ ਫਿਰ ਆਪਣੇ ਪਿੰਡ ਦੇ ਸਾਰੇ ਸੰਗੀ ਸਾਥੀਆਂ ਦੇ ਨਾਲ ਮਿਲ ਕੇ, ਆਪਣੇ ਪਰਿਵਾਰ ਦੇ ਨਾਲ ਮਿਲ ਕੇ ਭਾਈ ਭਗਤਾ ਜੀ, ਬੀਬੀ ਜਿਉਣੀ ਜੀ ਆਪਣੇ ਪੁੱਤਰ ਦੀਪੇ ਨੂੰ ਲੈ ਕੇ ਪਿੰਡ ਦੇ ਹੋਰ ਸੰਗਤਾਂ ਦੇ ਨਾਲ ਇਕੱਠ ਕਰਕੇ ਫਿਰ 1700 ਈਸਵੀ ਨੂੰ ਪਹੁੰਚਦੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਜੀ।
ਕਿਉਂਕਿ ਆਮ ਕਰਕੇ ਇਤਿਹਾਸਕਾਰਾਂ ਨੇ ਇਹ ਗੱਲ ਦੱਸੀ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਖਾਸ ਤੌਰ ਤੇ ਇੱਕ ਵਿਸਾਖੀ ਦੇ ਸਮੇਂ ਤੇ ਅਤੇ ਇੱਕ ਦੀਵਾਲੀ ਦੇ ਸਮੇਂ ਤੇ ਬਹੁਤਾਤ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਇਕੱਤਰ ਹੋਇਆ ਕਰਦੀਆਂ ਨੇ, ਇਕੱਠੀਆਂ ਹੁੰਦੀਆਂ ਨੇ ਸੰਗਤਾਂ। ਹੁਣ ਇਹ 1700 ਦੀ ਵਿਸਾਖੀ ਦਾ ਸਮਾਂ ਹੈ, ਇੱਕ ਸਾਲ ਹੋ ਚੁੱਕਿਆ ਹੈ ਖਾਲਸਾ ਪ੍ਰਗਟ ਹੋਣ ਦੇ ਕੌਤਕ ਜੋ ਵਰਤਾਇਆ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ। ਇੱਥੇ ਦੀਪਾ ਜੀ ਆਪਣੇ ਮਾਤਾ ਪਿਤਾ ਦੇ ਨਾਲ, ਆਪਣੇ ਨਗਰ ਦੇ ਹੋਰ ਸਾਥੀਆਂ ਦੇ ਨਾਲ, ਸੰਗਤਾਂ ਦੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ।
ਉੱਥੇ ਵਰਤ ਰਿਹਾ ਇਲਾਹੀ ਕੌਤਕ ਜਦੋਂ ਵੇਖਿਆ ਕਿ ਕਿਵੇਂ ਗੁਰੂ ਦੇ ਪਿਆਰੇ ਗੁਰਸਿੱਖ ਸੂਰਬੀਰ ਯੋਧੇ ਨੇ, ਕਿਵੇਂ ਸ਼ਸਤਰਾਂ ਦਾ ਅਭਿਆਸ ਕਰਦੇ ਨੇ, ਕਿਵੇਂ ਉੱਥੇ ਸੰਗਤਾਂ ਸਜਦੀਆਂ ਨੇ, ਗੁਰੂ ਪਾਤਸ਼ਾਹ ਜੀ ਦਰਬਾਰ ਸਜਾਉਂਦੇ ਨੇ, ਕਿਵੇਂ ਉੱਥੇ ਸੰਗਤਾਂ ਮਿਲ ਕੇ ਸਾਰੇ ਗੁਰਬਾਣੀ ਦਾ ਕੀਰਤਨ ਕਰਦੀਆਂ ਨੇ, ਕਿਵੇਂ ਘੋੜ ਸਵਾਰੀ ਹੁੰਦੀ ਹੈ, ਕਿਵੇਂ ਗੁਰੂ ਪਾਤਸ਼ਾਹ ਜੀ ਉੱਥੇ ਨਗਾਰੇ ਵਜਾਉਂਦੇ ਨੇ ਅਤੇ ਸਿੰਘ ਫੌਜਾਂ ਦੇ ਰੂਪ ਦੇ ਵਿੱਚ ਕਿਵੇਂ ਸ਼ਿਕਾਰ ਖੇਡਣ ਵੀ ਜਾਂਦੇ ਨੇ। ਇਸ ਕੌਤਕ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਰਤ ਰਿਹਾ ਜੋ ਇਲਾਹੀ ਨੂਰ ਹੈ ਦੀਪੇ ਦੇ ਮਨ ਵਿੱਚ ਬਹੁਤ ਜ਼ਿਆਦਾ ਡੂੰਘਾ ਅਸਰ ਪਿਆ, ਬੜਾ ਪ੍ਰਭਾਵ ਪਿਆ।
ਜੀ,
ਮਨ ਵਿੱਚ ਇੱਛਾ ਜਾਗੀ ਕਿ ਮੈਂ ਵੀ ਹੁਣ ਇਹਨਾਂ ਵਰਗਾ ਹੀ ਗੁਰੂ ਦਾ ਪਿਆਰਾ ਸਿੱਖ ਬਣਨਾ ਹੈ। ਭਾਈ ਮਨੀ ਸਿੰਘ ਜੀ ਵਰਗੇ ਵਿਦਵਾਨ ਉੱਥੇ ਨੇ, ਭਾਈ ਨੰਦ ਲਾਲ ਜੀ ਵਰਗੇ ਵਿਦਵਾਨ ਉੱਥੇ ਨੇ, ਹੋਰ ਮਹਾਨ ਗੁਰੂ ਦੇ ਸਿੱਖ ਪੰਜ ਪਿਆਰੇ ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ ਵਰਗੇ ਸੂਰਬੀਰ ਯੋਧੇ ਉੱਥੇ। ਜਦੋਂ ਇਹੋ ਜਿਹਾ ਇਲਾਹੀ ਵਰਤਾਰਾ ਸਾਰੇ ਪਾਸੇ ਵਰਤ ਰਿਹਾ ਏ ਤਾਂ ਦੀਪੇ ਦਾ ਮਨ ਜਿਹੜਾ ਏ ਗੁਰੂ ਪ੍ਰੇਮ ਵਿੱਚ ਬਿਲਕੁਲ ਭਿੱਜਿਆ ਏ। ਗੁਰੂ ਪਾਤਸ਼ਾਹ ਜੀ ਦੇ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ। ਇਹਨਾਂ ਦੇ ਪਿਤਾ ਭਾਈ ਭਗਤਾ ਜੀ ਭਗਤ ਸਿੰਘ ਬਣ ਗਏ ਨੇ, ਮਾਤਾ ਜਿਊਣੀ ਜੀ ਮਾਤਾ ਜਿਊਣ ਕੌਰ ਜੀ ਬਣ ਗਏ ਨੇ ਅਤੇ ਇਹ ਦੀਪੇ ਤੋਂ ਬਾਬਾ ਦੀਪ ਸਿੰਘ ਜੀ, ਬਾਬਾ ਸ਼ਬਦ ਬਾਅਦ ਵਿੱਚ ਇਹਨਾਂ ਦੇ ਨਾਮ ਨਾਲ ਜੁੜਿਆ ਏ, ਪਰ ਉਸ ਸਮੇਂ ਦੀਪ ਸਿੰਘ ਜੀ ਗੁਰੂ ਪਾਤਸ਼ਾਹ ਜੀ ਦੇ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਇਹ ਬਣ ਚੁੱਕੇ ਨੇ ਕੁਝ ਸਮਾਂ ਗੁਰੂ ਚਰਨਾਂ ਵਿੱਚ ਸੇਵਾ ਕੀਤੀ ਹੈ, ਸੰਗਤ ਕੀਤੀ ਹੈ, ਬਚਨ ਗੁਰੂ ਪਾਤਸ਼ਾਹ ਜੀ ਦੇ ਸੁਣਦੇ ਰਹੇ ਨੇ।
ਜੀ।
ਮਾਤਾ ਪਿਤਾ ਵੀ ਕੁਝ ਮਹੀਨੇ ਉੱਥੇ ਟਿਕੇ ਨੇ, ਜਿਹੜੇ ਉਸ ਨਗਰ ਤੋਂ ਇਲਾਕੇ ਤੋਂ ਨਾਲ ਸੰਗਤਾਂ ਆਈਆਂ ਨੇ ਉਹ ਵੀ ਕੁਝ ਸਮਾਂ ਉੱਥੇ ਟਿਕੀਆਂ ਨੇ। ਫਿਰ ਹੁਣ ਉਸ ਤੋਂ ਬਾਅਦ ਸੰਗਤਾਂ ਨੇ ਵਾਪਸ ਆਪਣੇ ਨਗਰ ਵੱਲ ਜਿਹੜਾ ਇਹ ਜਾਣ ਦੀ ਆਗਿਆ ਲਈ ਹੈ। ਮਾਤਾ ਪਿਤਾ ਭਾਈ ਭਗਤਾ ਜੀ ਅਤੇ ਮਾਤਾ ਜੀਵਨ ਕੌਰ ਜੀ ਇਹ ਵੀ ਗੁਰੂ ਪਾਤਸ਼ਾਹ ਜੀ ਕੋਲੋਂ ਜਾਣ ਦੀ ਆਗਿਆ ਮੰਗਦੇ ਨੇ, ਪਰ ਉਸ ਸਮੇਂ ਦੀਪ ਸਿੰਘ, ਬਾਬਾ ਦੀਪ ਸਿੰਘ ਜੀ ਨੌਜਵਾਨ, 18 ਸਾਲ ਦੀ ਉਮਰ ਹੈ, ਗੁਰੂ ਦੇ ਨਾਲ ਇੰਨਾ ਪਿਆਰ ਪੈ ਚੁੱਕਿਆ ਏ ਕਿ ਹੁਣ ਘਰ ਜਾਣ ਦਾ ਮਨ ਨਹੀਂ ਹੈ। ਬਾਬਾ ਦੀਪ ਸਿੰਘ ਜੀ ਨੇ ਬੇਨਤੀ ਕੀਤੀ ਕਿ ਪਾਤਸ਼ਾਹ, ਮੇਰਾ ਮਨ ਅਜੇ ਘਰ ਵਾਪਸ ਜਾਣ ਦਾ ਨਹੀਂ ਹੈ, ਮੈਂ ਅਜੇ ਹੋਰ ਸੇਵਾ ਕਰਕੇ ਆਪਣੇ ਮਨ ਨੂੰ ਤੁਹਾਡੇ ਪ੍ਰੇਮ ਦੇ ਰੰਗ ਵਿੱਚ ਰੰਗਣਾ ਚਾਹੁੰਦਾ ਏ, ਮੈਂ ਘਰੇ ਅਜੇ ਨਹੀਂ ਜਾ ਸਕਦਾ ਏ ਤੇ ਨਾ ਮੇਰਾ ਜਾਣ ਦਾ ਮਨ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਥਾਪੜਾ ਦਿੱਤਾ ਏ, ਬੜਾ ਪਿਆਰ ਕੀਤਾ ਏ ਬਾਬਾ ਦੀਪ ਸਿੰਘ ਜੀ ਨੂੰ ਅਤੇ ਮਾਤਾ ਪਿਤਾ ਨੇ ਵੀ ਇਹੀ ਆਖਿਆ ਕਿ ਚਲੋ ਅਸੀਂ ਵਾਪਸ ਚਲੇ ਜਾਂਦੇ ਹਾਂ, ਕੁਝ ਸਮੇਂ ਬਾਅਦ ਆ ਕੇ ਆਪਣੇ ਪੁੱਤ ਨੂੰ ਵਾਪਸ ਅਸੀਂ ਆਪਣੇ ਘਰ ਦੇ ਵਿੱਚ ਲੈ ਜਾਵਾਂਗੇ।
ਹੁਣ ਮਾਤਾ ਪਿਤਾ ਵਾਪਸ ਚਲੇ ਗਏ, ਜਿਹੜੇ ਨਾਲ ਹੋਰ ਸੰਗਤਾਂ ਆਈਆਂ ਸਨ ਵਾਪਸ ਚਲੇ ਗਈਆਂ, ਪਰ ਬਾਬਾ ਦੀਪ ਸਿੰਘ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲ ਹੀ ਠਹਿਰ ਗਏ।
ਜੀ
ਬੜਾ ਪਿਆਰ ਮਿਲਿਆ, ਸੇਵਾ ਵੀ ਰੱਜ ਕੇ ਕੀਤੀ, ਬਾਣੀ ਦਾ ਗਿਆਨ ਵੀ ਰੱਜ ਕੇ ਹਾਸਲ ਕੀਤਾ।
ਜੀ।
ਭਾਈ ਮਣੀ ਸਿੰਘ ਜੀ ਅਤੇ ਭਾਈ ਨੰਦ ਲਾਲ ਜੀ ਵਰਗੇ ਵਿਦਵਾਨਾਂ ਕੋਲੋਂ ਬਹੁਤ ਵਿੱਦਿਆ ਵੀ ਗ੍ਰਹਿਣ ਕੀਤੀ। ਫਾਰਸੀ ਦੇ ਬਹੁਤ ਵੱਡੇ ਵਿਦਵਾਨ ਸਨ, ਅਰਬੀ ਫਾਰਸੀ ਦੇ ਭਾਈ ਨੰਦ ਲਾਲ ਜੀ, ਜਿਨ੍ਹਾਂ ਦੀ ਸੰਗਤ ਵਿੱਚੋਂ ਇਹਨਾਂ ਨੇ ਬਾਬਾ ਦੀਪ ਸਿੰਘ ਜੀ ਨੇ ਫਾਰਸੀ ਦੀ ਵਿੱਦਿਆ ਵੀ ਗ੍ਰਹਿਣ ਕੀਤੀ ਹੈ। ਸ਼ਸਤਰਬਾਜ਼ੀ ਦਾ ਅਭਿਆਸ ਵੀ ਰੱਜ ਕੇ ਕੀਤਾ, ਘੋੜ ਸਵਾਰੀ ਦੇ ਵਿੱਚ ਵੀ ਪੂਰੀ ਤਰ੍ਹਾਂ ਨਿਪੁੰਨ ਹੋ ਗਏ। ਹੁਣ ਸ਼ਸਤਰਬਾਜ਼ੀ ਦੇ ਵਿੱਚ ਵੀ ਪੂਰੀ ਤਰ੍ਹਾਂ ਲਾਇਕ ਹੋ ਗਏ ਨੇ। ਕਿਸੇ ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਵੈਰੀਆਂ ਨੂੰ ਮੂੰਹ ਕਿਵੇਂ ਮੋੜਨਾ ਹੈ, ਹਰਾਉਣਾ ਕਿਵੇਂ ਹੈ, ਇਹ ਚੰਗੀ ਤਰ੍ਹਾਂ ਜਾਣ ਚੁੱਕੇ ਨੇ। ਜੰਗੀ ਨੁਕਤਿਆਂ ਦੇ ਵਿੱਚ ਪੂਰੀ ਤਰ੍ਹਾਂ ਨਿਪੁੰਨ, ਘੋੜ ਸਵਾਰੀ ਸਿੱਖ ਲਈ ਹੈ, ਵਿੱਦਿਆ ਦੇ ਗੁਣ ਵੀ ਗ੍ਰਹਿਣ ਕਰ ਲਏ ਨੇ, ਪਰ ਅੰਦਰ ਜੋ ਮਨ ਦੀ ਉਹਨਾਂ ਨੇ ਰੂਹਾਨੀਅਤ ਪ੍ਰਾਪਤ ਕੀਤੀ ਹੈ, ਉਹਦਾ ਵੀ ਇੱਕ ਅਜਬ ਵੱਖਰਾ ਹੀ ਇਹਨਾਂ ਨੇ ਅਲੌਕਿਕ ਨਜ਼ਾਰਾ ਜਿਹੜਾ ਹੈ ਆਪਣੇ ਜੀਵਨ ਵਿੱਚ ਹਾਸਲ ਕੀਤਾ। ਸੇਵਾ ਕਰਦਿਆਂ ਕਰਦਿਆਂ ਜਿਵੇਂ ਬਰਤਨ ਮਾਂਜਦੇ ਨੇ, ਨਾਲ ਨਾਲ ਸਾਡੇ ਲਈ ਵੀ ਇਹ ਸਿੱਖਿਆ ਏ, ਅਸੀਂ ਵੀ ਕੋਈ ਸੇਵਾ ਕਰਦੇ ਹਾਂ ਤਾਂ ਧਿਆਨ ਆਪਣੇ ਆਪ ਤੇ ਕਿਵੇਂ ਕੇਂਦਰਿਤ ਕਰਨਾ ਏ। ਬਾਬਾ ਦੀਪ ਸਿੰਘ ਜੀ ਬਰਤਨਾਂ ਦੀ ਸੇਵਾ ਕਰਦੇ ਨੇ, ਨਾਲ ਨਾਲ ਬਰਤਨ ਸਾਫ਼ ਕਰਦੇ ਨੇ। ਇੱਕ ਬਰਤਨ ਨੂੰ ਹੀ ਕਈ ਵਾਰ ਮਾਂਜ ਕੇ ਧੋ ਕੇ ਰਗੜਦੇ ਨੇ, ਸਵਾਰਦੇ ਨੇ। ਨਾਲ ਨਾਲ ਅਹਿਸਾਸ ਇਹ ਹੈ ਕਿ ਮੈਂ ਬਰਤਨ ਨਹੀਂ ਮਾਂਜ ਰਿਹਾ, ਮੈਂ ਤਾਂ ਆਪਣਾ ਮਨ ਮਾਂਜ ਰਿਹਾ ਏ, ਮਨ ਨੂੰ ਰਗੜ ਰਿਹਾ ਏ, ਅੰਦਰ ਦੀ ਮੈਲ ਨੂੰ ਧੋ ਰਿਹਾ ਏ।
ਹੂੰ
ਸੱਚ ਕਰਕੇ ਜਾਣਿਓ, ਜੇ ਇਹ ਤਰੀਕਾ ਸਾਨੂੰ ਸੇਵਾ ਕਰਨ ਦਾ ਆ ਜਾਏ, ਸਾਡਾ ਮਨ ਵੀ ਨਿਰਮਲ ਸ਼ੁੱਧ ਹੋ ਕੇ ਉਹਨਾਂ ਵਰਗਾ, ਉਹਨਾਂ ਪਿਆਰਿਆਂ ਵਰਗਾ ਸਾਡਾ ਵੀ ਜੀਵਨ ਹੋ ਜਾਏ, ਜੇ ਸੱਚੇ ਦਿਲੋਂ ਸਾਨੂੰ ਇਸ ਤਰ੍ਹਾਂ ਸੇਵਾ ਕਰਨੀ ਆ ਜਾਏ।
ਜੀ, ਬਿਲਕੁਲ।
ਜਿਵੇਂ
ਸਿੰਘ ਸਾਹਿਬ, ਬੜਾ ਹੀ ਪਿਆਰਾ ਇਤਿਹਾਸ ਜੀਵਨ ਆਪ ਜੀ ਸੁਣਾ ਰਹੇ ਹੋ। ਅੱਜ ਜਿਹੜਾ ਅਸੀਂ ਵਰਤਾਰਾ ਵੇਖ ਰਹੇ ਹਾਂ ਕਿ ਸੇਵਾ ਭਾਵਨਾ ਦੀ ਗੱਲ ਅਸੀਂ ਕਰਦੇ ਹਾਂ, ਬਹੁਤ ਸਾਰਾ ਉਤਸ਼ਾਹ ਵੀ ਹੁੰਦਾ, ਸੰਗਤਾਂ ਕਰਦੀਆਂ ਵੀ ਨੇ, ਪਰ ਕਿਤੇ ਨਾ ਕਿਤੇ ਕੁਝ ਨੌਜਵਾਨੀ ਦੇ ਵਿੱਚ ਤੁਸੀਂ ਕਿਵੇਂ ਵੇਖਦੇ ਹੋ ਕਿ ਸੇਵਾ ਦਾ ਉਤਸ਼ਾਹ ਘਟਦਾ ਜਾ ਰਿਹਾ?